ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪਰਮੇਸ਼ਵਰ ਦਾ ਪਵਿੱਤਰ ਕਲਾਮ ਆਪਣੇ ਭੈਣ ਭਰਾਵਾਂ ਦੇ ਲਈ ਲੈ ਕੇ ਆਇਆ ਤਾਂ ਕਿ ਅਸੀਂ ਬਹੁਤ ਸਾਰੀ ਆਸ਼ੀਸ਼ ਪਾਈਏ, ਬਰਕਤ ਪਾਈਏ। ਪਹਿਲਾ ਕੁਰਿੰਥੀਆਂ ਉਹਦਾ 4 ਅਧਿਆਏ, ਉਹਦੀ 20 ਆਇਤ ਤੇ 21 ਆਇਤ ਪੜ੍ਹਾਂਗੇ ਕਿ ਪਰਮੇਸ਼ਵਰ ਦਾ ਵਚਨ ਸਾਨੂੰ ਕੀ ਕਹਿੰਦਾ ਪਿਆ। ਪਰਮੇਸ਼ਵਰ ਦਾ ਰਾਜ ਗੱਲਾਂ ਵਿੱਚ ਤਾਂ ਨਹੀਂ, ਸਗੋਂ ਸਮਰੱਥਾ ਵਿੱਚ ਹੈ। ਆ ਪਰਮੇਸ਼ਵਰ ਦਾ ਜਿਹੜਾ ਰਾਜ ਹੈ ਨਾ, ਖਾਲੀ ਗੱਲਾਂ ਬਾਤਾਂ ਵਾਲਾ ਨਹੀਂ ਹੈ, ਸਮਰੱਥਾ ਦਾ ਹੈ। ਰੀਅਲ ਚ ਪਾਵਰ ਆ ਵਚਨ ਦੇ ਵਿੱਚ। ਸਮਰੱਥਾ ਮਤਲਬ ਸ਼ਕਤੀ ਆ। ਜਦੋਂ ਤੁਸੀਂ ਵਚਨ ਤੇ ਵਿਸ਼ਵਾਸ ਕਰਦੇ ਹੋ, ਤੁਹਾਨੂੰ ਸਮਰੱਥਾ ਮਿਲਦੀ ਪਰਮੇਸ਼ਵਰ ਦੇ ਵੱਲੋਂ। ਤੁਸੀਂ ਕੀ ਚਾਹੁੰਦੇ ਹੋ ਭਾਈ, ਮੈਂ ਸੋਟਾ ਫੜ ਕੇ ਤੁਹਾਡੇ ਕੋਲ ਆਵਾਂ ਅਥਵਾ ਪ੍ਰੇਮ ਅਤੇ ਨਰਮਾਈ ਦੇ ਆਤਮੇ ਨਾਲ? ਵਚਨ ਕਹਿੰਦਾ ਪਿਆ ਕਿ ਤੁਸੀਂ ਕੀ ਚਾਹੁੰਦੇ ਪਏ ਹੋ, ਮੈਂ ਸੋਟਾ ਫੜ ਕੇ ਤੁਹਾਡੇ ਕੋਲ ਆਵਾਂ, ਤੁਹਾਨੂੰ ਦੂਜੀ ਤਰ੍ਹਾਂ ਮੋੜਾਂ ਆਪਣੇ ਵੱਲ, ਕਿ ਪ੍ਰੇਮ ਤੇ ਨਰਮਾਈ ਦੇ ਆਤਮਾ ਦੇ ਨਾਲ ਆਵਾਂ? ਸੋ ਖੁਦਾ।